ਲਓ ਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਦਾ, ਅੱਜ ਦੀ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਦੋਸਤੋ, ਆਪਾਂ ਘੋੜਾ ਪ੍ਰੇਮੀਆਂ ਦੇ ਨਾਲ ਬਹੁਤ ਜ਼ਿਆਦਾ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਹਰੇਕ ਜਾਣਕਾਰੀ ਨੂੰ ਤੁਸੀਂ ਸ਼ੇਅਰ ਕਰ ਦਿਆ ਕਰੋ। ਤੇ ਅੱਜ ਜਿਹੜਾ ਘੋੜਾ ਤੁਹਾਡੀ ਸਕਰੀਨ ਦੇ ਉੱਪਰ ਸਾਨੂੰ ਦਿਖ ਰਿਹਾ ਨਾ, ਮੱਝੂਕੇ ਬਲੱਡ ਲਾਈਨ ਦਾ ਬਹੁਤ ਸੋਹਣਾ ਘੋੜਾ ਹੈ ਜੀ। ਤੇ ਇਹਦੀ ਜੋ ਕੱਦ ਦੀ ਡਿਟੇਲ, ਇਹਦੀ ਉਮਰ, ਇਹਦੀ ਸਾਰੀ ਆਪਾਂ ਦੱਸਦੇ ਆ। ਛੋਟੀ ਉਮਰ ਦਾ ਘੋੜਾ ਜੀ, ਬੱਚਾ ਹੈ ਤੇ ਕਈ ਰਿਜ਼ਲਟ ਆ ਚੁੱਕੇ ਆ ਸੱਜਣੋ ਇਹਦੇ। ਜਿਵੇਂ ਤੁਸੀਂ ਸਕਰੀਨ ਤੇ ਲਿਖਿਆ ਦੇਖ ਰਹੇ ਹੋ, ਮੱਝੂਕੇ ਬਲੱਡ ਲਾਈਨ ਦਾ ਘੋੜਾ ਜੀ। ਕੱਦ ਹੈਗਾ ਜਾਂ ਸਤਾਹਠ ਇੰਚ ਤੋਂ ਪਲੱਸ ਹੈ ਜੀ। ਸਤਾਹਠ ਇੰਚ ਆਪਾਂ ਕਹਿਤਾ, ਬਾਈ ਕਹਿੰਦਾ ਵੀ ਸਤਾਹਠ ਇੰਚ ਪਲੱਸ ਹੈ ਜੀ। ਠੀਕ ਹੈ ਜੀ। ਬਾਕੀ ਤੁਸੀਂ ਅੱਗੇ ਘੋੜੇ ਦੀਆਂ ਫੋਟੋਆਂ ਅੱਗੇ ਦੇਖੋਗੇ ਲਾਈਆਂ ਹੋਈਆਂ। ਬਾਈ ਕਿੱਥੇ ਨੇ ਹੁਣ, ਤੁਹਾਨੂੰ ਇਹ ਘੋੜੇ ਦੀ ਆਪਾਂ ਡਿਟੇਲ ਦਿੰਨੇ ਆ ਪੂਰੀ। ਤੇ ਸੱਜਣੋ, ਆਪਾਂ ਇੱਕ ਗੱਲ ਹੋਰ ਕਹਿੰਦੇ ਆ ਵੀ ਜਿੰਨਾ ਆਪਾਂ ਇਸ ਘੋੜੇ ਲਈ ਦਾਅਵਾ ਕਰਦੇ ਆ ਨਾ, ਤੇ ਉਸ ਤੋਂ ਕਿਤੇ ਦਾਅਵਾ ਆਪਣੇ ਭਰਾ ਉਹ ਕਰਦੇ ਆ ਜਿਹੜੇ ਆਪਣੇ ਤੇ ਮਾਣ ਕਰਦੇ ਆ ਵੀ ਆਪਾਂ ਚੰਗੀ ਵੀਡੀਓ ਲੈ ਕੇ ਆਉਣੇ ਆ ਹਨਾ ਤੁਹਾਡੇ ਲਈ। ਤੇ ਸੱਜਣੋ, ਆਹ ਘੋੜੀ ਜਿਹੜੀ ਮੇਟ ਹੋ ਰਹੀ ਹੈ, ਇਹ ਘੋੜੀ ਮੇਟ ਹੋਈ ਆ ਚੀਮਾ ਸਾਹਿਬ ਤੋਂ, ਆਪਣੇ ਜੱਗੀ ਠੇਕੇਦਾਰ ਅੰਕਲ ਦੀ ਘੋੜੀ ਮੇਟ ਕਰਵਾਈ ਆ ਆਪਾਂ ਨੇ। ਤੇ ਆਉਣ ਵਾਲੀ ਸਮੇਂ ਦੇ ਵਿੱਚ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਹੁਤ ਹੀ ਚੰਗਾ ਰਿਜ਼ਲਟ ਇਹ ਘੋੜਾ ਸੂਊਗਾ। ਤੇ ਦੋ ਕਈ ਰਿਜ਼ਲਟ ਆਏ ਹੋਏ ਆ ਜੀ, ਦੋ ਤਿੰਨ ਮੈਂ ਫੋਟੋਆਂ ਇਸ ਘੋੜੇ ਦੇ ਬੱਚਿਆਂ ਦੀਆਂ ਲਾਤੀਆਂ। ਰਾਜੂ ਬਾਈ ਦਾ ਘੋੜਾ ਹੈ, ਬਾਈ ਮਤੋਈ ਵਾਲੇ ਦਾ। ਸਭ ਤੋਂ ਪਹਿਲਾਂ ਤਾਂ ਆਪਣਾ ਸੱਜਣ ਪਿਆਰਾ ਬਹੁਤ ਅਜੀਜ਼ ਹੈ, ਬਾਈ ਦੇ ਘੋੜੇ ਤੋਂ ਮੀਟਿੰਗ ਸਰਵਿਸ ਤੁਸੀਂ ਕਰਵਾ ਸਕਦੇ ਹੋ। ਬਾਕੀ ਤੁਸੀਂ ਕੱਦ ਕਾਠ ਪੱਖੋਂ ਤੁਸੀਂ ਘੋੜੇ ਨੂੰ ਆਹ ਦੇਖ ਹੀ ਰਹੇ ਹੋ, ਵੀਰਾ ਰਾਜੂ ਵੀਰਾ ਨਵਾ ਰਿਹਾ ਘੋੜੇ ਨੂੰ। ਤੇ ਘੋੜੇ ਦੇ ਲਵੇ ਫਿਰਦੇ ਦੇਖ ਲਓ ਵੀਰਾ, ਜਿਵੇਂ ਕੋਠੇ ਦੇ ਉੱਤੇ ਪਾਣੀ ਪਾਉਂਦਾ ਹੁੰਦਾ ਨਾ ਕੋਠੇ ਦੀ ਛੱਤ ਤੇ, ਤੇ ਉਹ ਕੰਮ ਹੈ। ਠੀਕ ਹੈ ਜੀ। ਬਾਕੀ ਸਤਾਹਠ ਪਲੱਸ ਕੱਦ ਆ ਸੱਜਣੋ, ਤਸੱਲੀਦਾਰ ਬੰਦੇ ਨੇ। ਠੀਕ ਹੈ ਜੀ। ਤਸੱਲੀ ਕਰਕੇ ਆਪਦੀ ਤੁਸੀਂ ਘੋੜੀ ਮੇਟ ਕਰਾ ਸਕਦੇ ਹੋ। ਬਾਕੀ ਬਹੁਤ ਬਹੁਤ ਧੰਨਵਾਦ। ਤੇ ਬਾਕੀ ਆ ਵੀ ਮੈਂ ਫੋਟੋ ਲਾਈ ਆ ਬੱਚੇ ਦੀ, ਜੋ ਇਸ ਘੋੜੇ ਦਾ ਰਿਜ਼ਲਟ ਆਇਆ। ਬਹੁਤ ਮਤਲਬ ਕਹਿ ਸਕਦੇ ਆ ਆਪਾਂ ਵੀ ਆਪਾਂ ਇਸ ਚੀਜ਼ ਦੀ ਸੌ ਪਰਸੈਂਟ ਗਾਰੰਟੀ ਲੈਂਦੇ ਆ ਸੱਜਣੋ। ਜੇ ਕੋਈ ਵੀ ਸੱਜਣ ਆਪਣੀ ਵੀਡੀਓ ਦੇਖ ਕੇ ਇਸ ਘੋੜੇ ਤੋਂ ਮੀਟਿੰਗ ਸਰਵਿਸ ਲੈਣਾ ਚਾਹੁੰਦਾ ਤਾਂ ਯਾਰ ਖੁੱਲੇ ਮਾਣ ਤਾਣ ਭਰਾ ਵੱਲੋਂ। ਠੀਕ ਹੈ ਜੀ। ਦਿਲ।